Rajvir Jawanda ਜੀ, ਜੋ ਕਿ ਸਾਡੇ ਦਰਮਿਆਨ ਨਹੀਂ ਰਹੇ ਔਰ ਇੱਕ ਭਿਆਨਕ ਐਕਸੀਡੈਂਟ ਕਰਕੇ ਉਹਨਾਂ ਦੀ ਸਾਨੂੰ ਸਦਾ ਲਈ ਵਿਛੋੜਾ ਦੇ ਗਏ। ਅੱਜ ਉਹਨਾਂ ਦੇ ਭੋਗ ਤੇ ਅਸੀਂ ਸਾਰੇ ਆਰਟਿਸਟ ਆਏ ਹਾਂ।
ਜਿਹਦੇ ਵਿੱਚ ਸਾਡਾ ਛੋਟਾ ਭਰਾ rajvir jawanda ਸਾਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਬੜੇ ਦੁੱਖ ਦੀ ਗੱਲ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਉੱਤੇ ਅਸੀਂ ਸਾਰੇ ਜਾਣੇ ਇਕੱਠੇ ਹੋਏ ਹਾਂ।
ਮਾਲਕ ਨੇ ਸਾਡੇ ਤੋਂ ਸਦਾ ਲਈ ਸਾਡਾ ਛੋਟਾ ਭਰਾ, ਬਹੁਤ ਹੀ ਜਿਹੜਾ ਅਦਬ ਤੇ ਸਤਿਕਾਰ ਵਾਲਾ ਇੱਕ ਰੂਹ ਸੀ, ਵੀਰ rajvir jawanda, ਔਰ ਜਿਨ੍ਹਾਂ ਨੇ ਪੂਰੀ ਆਵਾਮ ਦੇ ਉੱਤੇ ਰਾਜ ਹੀ ਕਰਕੇ ਗਏ ਆ ਔਰ ਰਾਜ ਕਰ ਰਹੇ ਸੀ ਤੇ ਪਤਾ ਨਹੀਂ ਕਿਹਦੀਆਂ ਬੁਰੀਆਂ ਨਜ਼ਰਾਂ ਲੱਗੀਆਂ, ਪਤਾ ਨਹੀਂ ਕਿਹਦੀ ਨਜ਼ਰ ਐਸੀ ਲੱਗ ਗਈ ਕਿ ਉਹ ਦਿਨ ਸਾਨੂੰ ਦੇਖਣਾ ਪੈ ਗਿਆ ਕਿ ਸਾਡੇ ਤੋਂ ਸਦਾ ਲਈ ਵਿਛੜ ਗਿਆ।
ਬੜੇ ਦੁੱਖ ਦੀ ਗੱਲ ਹੈ ਜੀ। ਬਹੁਤ ਹੀ ਅੱਛਾ ਇਨਸਾਨ ਸੀ ਸਾਡਾ ਛੋਟਾ ਵੀਰ। ਮੈਂ ਜਦ ਵੀ ਉਹਨਾਂ ਨੂੰ ਮਿਲਿਆ, ਬੜਾ ਉੱਡ ਕੇ ਮਿਲਣਾ ਉਹਨਾਂ ਨੇ ਔਰ ਬੜੀ ਨਿਮਰਤਾ ਨਾਲ ਵੱਡਿਆਂ ਛੋਟਿਆਂ ਦਾ ਸਾਰਿਆਂ ਦਾ ਸਤਿਕਾਰ ਕਰਨ ਵਾਲਾ, ਔਰ ਫਿਲਮ ਇੰਡਸਟਰੀ ਨੂੰ, ਮਿਊਜ਼ਿਕ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਹੈ। ਇਹੋ ਜਿਹੇ ਹੋਣਹਾਰ ਮੁੰਡੇ ਬਹੁਤ ਘੱਟ ਹੁੰਦੇ ਆ ਜਿਹੜੇ ਅਗਾਂਹ ਵਧੂ ਸੋਚ ਰੱਖਦੇ ਆ ਔਰ ਸਾਰਿਆਂ ਦਾ ਸਤਿਕਾਰ ਕਰਦੇ। ਵਾਹਿਗੁਰੂ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ, ਇਹੋ ਅਰਦਾਸ ਹੈ।
ਫਰੀਦਾ ਜਬ ਹਮ ਆਏ ਜਗਤ ਮੇ ਜਗ ਹੱਸਾ ਹਮ ਰੋਏ, ਐਸੀ ਕਰਨੀ ਕਰ ਚੱਲੇ ਹਮ ਹੱਸੇ ਰੋਏ। ਇਹ ਤੁਕਾਂ ਜਵੰਦੇ ਵੀਰ ਤੇ ਬਿਲਕੁਲ ਸਹੀ ਢੁੱਕਦੀਆਂ ਨੇ ਕਿ ਉਹ ਸਟੇਜਾਂ ਤੇ ਨਚਾਉਣ ਵਾਲਾ, ਆਪਦੀਆਂ ਗੱਲਾਂ ਨਾਲ ਹਸਾਉਣ ਵਾਲਾ ਅੱਜ ਸਾਰਿਆਂ ਨੂੰ ਰਵਾ ਕੇ ਤੁਰ ਗਿਆ। ਰੰਗ ਬਰੰਗੀਆਂ ਡਰੈਸਾਂ ਪਾਉਣ ਵਾਲਾ ਅੱਜ ਸਾਰੇ ਸਾਡੇ ਕੱਪੜੇ ਚਿੱਟੇ ਕਰ ਗਿਆ। ਅੱਜ ਪੂਨੇ ਪਿੰਡ ਦੀਆਂ ਗਲੀਆਂ ਉਦਾਸ ਨੇ। ਜਿਹੜੀ ਮੇਨ ਰੋਡ ਤੋਂ ਪੂਨੇ ਪਿੰਡ ਨੂੰ ਸੜਕ ਮੁੜਦੀ ਆ, ਅੱਜ ਉਹ ਵੀ ਅੱਗੇ ਲਹਿਰੀਏ ਪਾਉਂਦੀ ਜਵੰਦੇ ਦੇ ਨਾਲ, ਅੱਜ ਉਹ ਵੀ ਉਦਾਸ ਹੈ। ਕਹਿੰਦੇ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜੇ, ਦਿਲ ਹੀ ਉਦਾਸ ਹੈ ਜੀ, ਬਾਕੀ ਸਭ ਖੈਰ ਹੈ। ਜਵੰਦੇ ਵਰਗੇ ਆਰਟਿਸਟ ਰੋਜ਼ ਰੋਜ਼ ਨਹੀਂ ਜੰਮਦੇ। ਹਜ਼ਾਰੋਂ ਬਰਸ ਨਰਗਸ ਆਪਣੀ ਬੇਨੂਰੀ ਪੇ ਰੋਤੀ ਹੈ। ਬੜੀ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਜਿਹੜਾ ਘਾਟਾ ਕਦੋਂ ਪੂਰਾ ਹੋਊਗਾ। ਆਪਾਂ ਕਹਿੰਦੇ ਦੁੱਖ ਬਹੁਤ ਹੈ, ਉਹ ਅਲਫਾਜ਼ ਵੀ ਨਹੀਂ ਕਿ ਜਿਹੜੇ ਅਲਫਾਜ਼ਾਂ ਦੇ ਨਾਲ ਇਹ ਦੁੱਖ ਜ਼ਾਹਰ ਕੀਤਾ ਜਾਵੇ। ਅਸੀਂ ਸੰਸਕਾਰ 'ਤੇ ਵੀ ਆਏ, ਮੈਂ ਜਵੰਦੇ ਨੂੰ ਮੋਢਾ ਵੀ ਦਿੱਤਾ, ਆਪਦੇ ਹੱਥੀਂ ਅਗਨ ਭੇਂਟ ਵੀ ਕਰਾਇਆ, ਪਰ ਅੱਜ ਵੀ ਯਕੀਨ ਨਹੀਂ ਆਉਂਦਾ ਵੀ ਸਾਡੇ ਵਿੱਚ ਨਹੀਂ। ਉਸ ਤੋਂ ਬਾਅਦ ਹੀ ਪਰਸੋਂ ਵੀ ਆਏ ਅਸੀਂ, ਕੱਲ੍ਹ ਵੀ ਆਏ, ਮਾਤਾ ਦੇ ਨਾਲ, ਦਾਦੀ ਜੀ ਨਾਲ ਦੁੱਖ ਸਾਂਝਾ ਕੀਤਾ। ਤੇ ਜਦੋਂ ਮਾਤਾ ਜੀ ਨੇ ਜੱਫੀ ਪਾ ਕੇ ਕਿਹਾ, ਕਹਿੰਦੇ ਸੁੱਖੀ ਮੈਂ ਹਾਰ ਗਈ, ਮੇਰਾ ਹੌਸਲਾ ਟੁੱਟ ਗਿਆ। ਮੈਂ ਕਿਹਾ ਜੀ ਮੇਰੇ ਕੋਲ ਇੰਨੀ ਵੀ ਮੇਰੇ 'ਚ ਹਿੰਮਤ ਨਹੀਂ ਵੀ ਮੈਂ ਕਿਹੜੇ ਲਫ਼ਜ਼ਾਂ ਨਾਲ ਤੁਹਾਨੂੰ ਕਹਾਂ ਵੀ ਤੁਸੀਂ ਹੌਸਲਾ ਰੱਖੋ, ਕਿਉਂਕਿ ਇਹ ਕਈ ਵਾਰੀ ਇਹ ਐਡਾ ਵੱਡਾ ਦੁੱਖ ਆ ਜਿਹੜਾ ਤੁਸੀਂ ਬਿਆਨ ਵੀ ਨਹੀਂ ਕਰ ਸਕਦੇ। ਦਾਦੀ ਜੀ ਕਹਿੰਦੇ ਪੁੱਤ ਅਸੀਂ ਕੀ ਕਰਾਂਗੇ। ਸਭ ਤੋਂ ਵੱਡਾ ਦੁੱਖ, ਅਸੀਂ ਕੱਲ੍ਹ ਬੈਠੇ ਸੀ, ਵੱਖਰੇ ਵੱਖਰੇ ਥਾਂ ਤੋਂ ਲੋਕ ਦੁੱਖ ਜ਼ਾਹਰ ਕਰਨ ਆ ਰਹੇ ਨੇ, ਤੇ ਮੈਨੂੰ ਸਭ ਤੋਂ ਵੱਡਾ ਦੁੱਖ ਉਹ ਲੱਗਿਆ ਕਿ ਲੋਕ ਆਪਦਾ ਦੁੱਖ ਵੰਡਾਉਣ ਲਈ ਆਉਂਦੇ ਨੇ, ਘਰ ਦੇ ਵਿੱਚ ਕੋਈ ਮਰਦ ਮੈਂਬਰ ਨਹੀਂ ਜਿਹਦੇ ਨਾਲ ਉਹ ਦੁੱਖ ਸਾਂਝਾ ਕਰ ਸਕਣ। ਵੀ ਲੋਕ ਆ ਕੇ ਬੈਠ ਕੇ ਚਲੇ ਜਾਂਦੇ ਸੀ, ਆਪਦਾ ਕਿਸੇ ਨਾਲ ਦੁੱਖ ਵੀ ਜ਼ਾਹਰ ਨਹੀਂ ਕਰ ਸਕਦੇ ਸੀ। ਤੇ ਇਹ ਜਿਹੜਾ ਘਾਟਾ ਹੈ ਪੂਰਾ ਤਾਂ ਨਹੀਂ ਹੋਣਾ। ਆਪਾਂ ਸਾਰਿਆਂ ਨੇ, ਤੁਸੀਂ ਵੀ ਆਏ ਹੋ, ਅਸੀਂ ਵੀ ਆਏ ਹਾਂ, ਕਹਿੰਦੇ ਵੀ ਦੁੱਖ ਵੰਡਾਇਆ ਘਟ ਜਾਂਦਾ, ਪਰ ਅਸਲੀ ਦੁੱਖ ਮੈਨੂੰ ਲੱਗਦਾ ਉਦੋਂ ਸ਼ੁਰੂ ਹੋਣਾ ਜਦੋਂ ਅਸੀਂ ਭੋਗ ਦੀ ਅੰਤਿਮ ਅਰਦਾਸ ਹੋ ਜਾਣੀ ਆ, ਸਾਰਿਆਂ ਨੇ ਆਪਦੇ ਦੇ ਕੰਮਾਂ 'ਚ ਰੁੱਝ ਜਾਣਾ। ਉਹ ਪਰਿਵਾਰ ਨਾਲ ਕੀ ਬੀਤੀ, ਕਿਵੇਂ ਉਹਨਾਂ ਨੇ ਦਿਨ ਗੁਜ਼ਾਰਨੇ ਨੇ। ਉਹ ਭੈਣ ਜਿਹਦੇ ਸਿਰ ਦਾ ਸਾਈਂ ਚਲੇ ਗਿਆ, ਉਹ ਸਹੁਰਾ ਪਰਿਵਾਰ ਜਿਨ੍ਹਾਂ ਨੇ ਚਾਵਾਂ ਦੇ ਨਾਲ ਆਪਣੀ ਧੀ ਜਿਹਦੇ ਲੜ ਲਾਈ ਸੀ, ਉਹ ਐਡੀ ਵੱਡੀ ਉਮਰ ਕਿਵੇਂ ਕੱਢੂਗੀ? ਕਿਉਂਕਿ ਜਦੋਂ ਇਹਦੇ ਬਾਰੇ ਸੋਚਦੇ ਹਾਂ ਤਾਂ ਹਰ ਬੰਦਾ ਉਹਦੇ ਅਲਫਾਜ਼ ਮੁੱਕ ਜਾਂਦੇ ਨੇ ਵੀ ਮੈਂ ਇਹ ਦੁੱਖ ਨੂੰ ਕਿਵੇਂ ਦੱਸਾਂ ਕਿ ਇਹ ਪਰਿਵਾਰ ਨਾਲ ਅੱਗੇ ਕਿਵੇਂ ਪਾਣਾ, ਕਿਵੇਂ ਆਪਦੀ ਜ਼ਿੰਦਗੀ ਗੁਜ਼ਾਰਨਗੇ। ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇੱਥੇ ਬੋਲਣ ਤੱਕ ਹੀ ਸੀਮਿਤ ਨਾ ਰਹੀਏ, ਤੁਸੀਂ ਵੀ ਇਹਨੂੰ ਰਿਕਾਰਡ ਕਰਨ ਤੱਕ ਸੀਮਿਤ ਨਾ ਰਹੋ ਕਿ ਇਸ ਭੋਗ ਤੋਂ ਬਾਅਦ ਵੀ ਪਰਿਵਾਰ ਦੇ ਨਾਲ ਐਦਾਂ ਹੀ ਤੁਸੀਂ ਜੁੜੇ ਰਹੋ। ਸਾਰੇ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਇਹ ਨਾ ਮੁੜ ਕੇ ਅਸੀਂ ਅੱਜ ਇੱਥੇ ਬੋਲ ਜਾਈਏ ਤੇ ਮੁੜ ਕੇ ਇੱਥੇ ਕੋਈ ਖੜੇ ਨਾ। ਅੱਗੇ ਤੋਂ ਵੀ ਪਰਿਵਾਰ ਦੇ ਨਾਲ ਜੇ ਇੱਕ ਜਵੰਦਾ ਗਿਆ ਤਾਂ ਅਸੀਂ ਹਜ਼ਾਰਾਂ ਜਵੰਦੇ ਬਣ ਕੇ ਉਹਨਾਂ ਦੇ ਪਰਿਵਾਰ ਦੇ ਨਾਲ ਖੜੀਏ।
ਲਵਲੀ ਨਿਰਮਾਣ ਧੂਰੀ। ਅੱਜ ਬੜੇ ਅਫਸੋਸ ਦੀ ਗੱਲ ਹੈ, ਸਾਡਾ ਬਹੁਤ ਹੀ ਪਿਆਰਾ rajvir jawanda ਜੀ ਜੋ ਕਿ ਸਾਡੇ ਦਰਮਿਆਨ ਨਹੀਂ ਰਹੇ ਔਰ ਇੱਕ ਭਿਆਨਕ ਐਕਸੀਡੈਂਟ ਕਰਕੇ ਉਹਨਾਂ ਦੀ ਸਾਨੂੰ ਸਦਾ ਲਈ ਵਿਛੋੜਾ ਦੇ ਗਏ। ਅੱਜ ਉਹਨਾਂ ਦੇ ਭੋਗ ਤੇ ਅਸੀਂ ਸਾਰੇ ਆਰਟਿਸਟ ਆਏ ਹਾਂ ਔਰ ਬੜੇ ਦੁੱਖ ਦੀ ਗੱਲ ਹੈ, ਬੜੀ ਚੜ੍ਹਦੀ ਉਮਰ 'ਚ ਮੁੰਡਾ ਇਸ ਦੁਨੀਆ ਤੋਂ ਚਲਾ ਗਿਆ। ਮੈਨੂੰ ਬੜਾ ਅਫਸੋਸ ਹੈ। ਔਰ ਮੇਰੇ ਵੱਲੋਂ ਮੇਰੇ ਫਾਦਰ ਸਾਹਿਬ ਗੁਰਦਿਆਲ ਨਿਰਮਾਣ ਧੂਰੀ, ਉਹਨਾਂ ਦਾ ਵੀ ਮੈਨੂੰ ਫੋਨ ਆਇਆ ਸੀ ਔਰ ਬੜਾ ਅਫਸੋਸ ਹੈ ਜੀ ਸਾਰਿਆਂ ਨੂੰ। ਮੈਂ ਤਾਂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਵੀ ਵਾਹਿਗੁਰੂ ਨੂੰ ਚਰਨਾਂ 'ਚ ਆਪਦੇ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਭਰਾ ਰਾਜਵੀਰ ਜਵੰਦੇ ਦੀ ਅੱਜ ਅੰਤਿਮ ਅਰਦਾਸ ਹੈ। ਸੋ ਉਹਦੇ ਵਿੱਚ ਸਾਰੇ ਜਿੰਨੇ ਕੁ ਵੀ ਉਹਨੂੰ ਚਾਹੁਣੇ ਵਾਲੇ ਸੀ, ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਇੱਥੇ ਪਹੁੰਚਿਆ। ਸੋ ਬਹੁਤ ਵਧੀਆ ਇਨਸਾਨ ਸੀ, ਬਹੁਤ ਵਧੀਆ ਕਲਾਕਾਰ, ਸਾਡੀ ਇੰਡਸਟਰੀ ਦਾ ਹੀਰਾ ਸੀ ਜਿਹੜਾ ਚਲੇ ਗਿਆ। ਸੋ ਅਸੀਂ ਅਰਦਾਸਾਂ ਇਹੀ ਕਰਦੇ ਹਾਂ ਵੀ ਪਰਮਾਤਮਾ ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਸੋ ਉਹਨਾਂ ਦੇ ਬੱਚਿਆਂ 'ਤੇ ਮਿਹਰ ਰੱਖੇ, ਉਹਨਾਂ ਦੀ ਸਾਡੀ ਭੈਣ, ਉਹਨਾਂ ਦੀ ਘਰ ਵਾਲੀ ਮਾਤਾ 'ਤੇ ਮਿਹਰ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਜਿਹੜਾ ਪੰਜਾਬ ਤੇ ਇਸ ਵੇਲੇ ਕਸ਼ਟ ਦਾ ਸਮਾਂ ਚੱਲ ਰਿਹਾ, ਜਿਹਦੇ ਵਿੱਚ ਸਾਡਾ ਛੋਟਾ ਭਰਾ rajvir jawanda ਸਾਨੂੰ ਇਸ ਦੁਨੀਆ ਤੋਂ ਅਲਵਿਦਾ ਕਹਿ ਗਿਆ। ਬੜੇ ਦੁੱਖ ਦੀ ਗੱਲ ਹੈ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਉੱਤੇ ਅਸੀਂ ਸਾਰੇ ਜਾਣੇ ਇਕੱਠੇ ਹੋਏ ਹਾਂ ਔਰ ਅਰਦਾਸ ਕਰਾਂਗੇ, ਤੁਸੀਂ ਵੀ ਅਰਦਾਸ ਕਰਿਓ ਸਾਰੇ ਜਾਣੇ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ।
ਹੁਕਮ ਦੇ ਵਿੱਚ ਰਹਿਣਾ ਪੈਂਦਾ, ਪਰਮਾਤਮਾ ਦਾ ਹੁਕਮ ਜਿਹੜਾ ਉਹ ਮੰਨਣਾ ਹੀ ਪੈਂਦਾ ਆ। ਲੇਕਿਨ ਨਾ ਉਹ ਕੱਚੀ ਫਸਲ ਦੇਖਦਾ, ਨਾ ਉਹ ਪੱਕੀ ਫਸਲ ਦੇਖਦਾ। ਤੇ ਮਾਲਕ ਨੇ ਸਾਡੇ ਤੋਂ ਸਦਾ ਲਈ ਸਾਡਾ ਛੋਟਾ ਭਰਾ, ਬਹੁਤ ਹੀ ਜਿਹੜਾ ਅਦਬ ਤੇ ਸਤਿਕਾਰ ਵਾਲਾ ਇੱਕ ਰੂਹ ਸੀ, ਵੀਰ rajvir jawanda, ਔਰ ਜਿਨ੍ਹਾਂ ਨੇ ਪੂਰੀ ਆਵਾਮ ਦੇ ਉੱਤੇ ਰਾਜ ਹੀ ਕਰਕੇ ਗਏ ਆ ਔਰ ਰਾਜ ਕਰ ਰਹੇ ਸੀ ਤੇ ਪਤਾ ਨਹੀਂ ਕਿਹਦੀਆਂ ਬੁਰੀਆਂ ਨਜ਼ਰਾਂ ਲੱਗੀਆਂ, ਪਤਾ ਨਹੀਂ ਕਿਹਦੀ ਨਜ਼ਰ ਐਸੀ ਲੱਗ ਗਈ ਕਿ ਉਹ ਦਿਨ ਸਾਨੂੰ ਦੇਖਣਾ ਪੈ ਗਿਆ ਕਿ ਸਾਡੇ ਤੋਂ ਸਦਾ ਲਈ ਵਿਛੜ ਗਿਆ। ਅਸੀਂ ਅੰਤਮ ਅਰਦਾਸ ਦੇ ਵਿੱਚ ਅੱਜ ਸਾਰੇ ਇਕੱਠੇ ਹੋਏ ਹਾਂ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਤੇ ਉਹਨਾਂ ਨੇ ਮਿੱਤਰਾਂ ਦੋਸਤਾਂ ਨੂੰ ਸਾਰਿਆਂ ਨੂੰ, ਪਰਿਵਾਰ ਸਾਰਿਆਂ ਨੂੰ ਭਾਣਾ ਮੰਨਣ ਦਾ ਰੱਬ ਬਲ ਬਖਸ਼ੇ। ਸਤਿ ਸ਼੍ਰੀ ਅਕਾਲ।